ਤੁਸੀਂ ਆਪਦੇ ਬਾਰੇ ਵੀ ਮੈਨੂੰ ਦੱਸੋ ਵੀ ਤੁਸੀਂ ਤੁਹਾਡੀ ਸਟੱਡੀ ਕਿੱਥੋਂ ਤੱਕ ਆ ਤੇ ਹੁਣ ਜੌਬ ਜਿਹੜੀ ਆ ਉਹ ਤੁਹਾਡੀ ਕਿਹੜੀ ਜੌਬ ਆ?
ਜੀ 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 ਵੈਸੇ ਤੇ ਮੈਂ ਐਮ ਏ ਪੰਜਾਬੀ, ਬੀ ਐਡ ਵੀ ਕੀਤੀ ਆ, ਪੀ ਐਚ ਡੀ ਵੀ ਕੀਤੀ ਪੰਜਾਬੀ ਦੇ ਵਿੱਚ।
ਅੱਛਾ ਜੀ।
ਜੋਬ ਮੇਰੀ ਪਹਿਲਾਂ ਮੈਂ ਸਕੂਲ 'ਚ ਪੜ੍ਹਾਉਂਦਾ ਰਿਹਾ ਜੀ।
ਅੱਛਾ ਜੀ।
ਕੁਝ ਸਾਲਾਂ ਤੋਂ ਮੇਰੀ ਜਿਹੜੀ ਜੋਬ ਆ ਉਹ ਕਾਲਜ ਦੇ ਵਿੱਚ ਆ।
ਇੱਥੇ ਹੁਸ਼ਿਆਰਪੁਰ ਹੀ ਪੜ੍ਹਾਉਂਦੇ ਰਹੇ?
ਹਾਂਜੀ, ਸਰਕਾਰੀ। ਹਾਂਜੀ, ਹੁਣ ਇਸ ਵੇਲੇ ਮੈਂ ਸਰਕਾਰੀ ਕਾਲਜ ਹੁਸ਼ਿਆਰਪੁਰ ਦੇ ਵਿੱਚ ਹੈੱਡ ਹਾਂ ਜੀ ਪੰਜਾਬੀ ਵਿਭਾਗ ਦਾ।
ਅੱਛਾ ਜੀ। ਪੰਜਾਬੀ ਵਿਭਾਗ ਦੇ।
ਜੀ ਜੀ ਵੈਸੇ ਮੇਰਾ ਨਾਮ ਚਰਨ ਪੁਸ਼ਪਿੰਦਰ ਸਿੰਘ ਹੈ ਜੀ।
ਮੈਂ ਇਹੀ ਸਵਾਲ ਸੀ ਮੇਰਾ।
ਹਾਂਜੀ, ਤੇ Sanwal Dhami ਮੈਂ ਆਪਣਾ ਜਿਹੜਾ ਨਾ ਪੈਨ ਨੇਮ, ਸਾਹਿਤਕ ਨੇਮ ਰੱਖਿਆ ਆ।
ਨਹੀਂ, ਸਾਮਲ ਸਾਮਲ ਮਤਲਬ?
ਸਾਮਲ ਇੱਕ ਨਾਮ ਹੈ ਜੀ, ਇਹ ਵੀ ਸਾਮਲ ਅਸੀਂ ਸਾਂਵਲੇ ਜਿਹੇ ਬੰਦੇ ਨੂੰ ਵੀ ਕਹਿ ਦਿੰਦੇ ਆ। ਸ਼੍ਰੀ ਕ੍ਰਿਸ਼ਨ ਜੀ ਦਾ ਵੀ ਨਾਮ ਸੀਗਾ ਇਹ। ਠੀਕ ਹੈ ਜੀ। ਲਹਿੰਦੇ ਪੰਜਾਬ 'ਚ ਵੀ ਬਹੁਤ ਨਾਮ ਆ, ਕਾਫੀ ਕਾਫੀ ਨਾਂ ਆ।
ਹਾਂ, ਹੈਗੇ ਨੇ।
ਸਾਮਲ ਢਿੱਲੋਂ ਵੀ ਨਾਂ ਹੈਗਾ ਇੱਕ।
ਹਾਂਜੀ ਹਾਂ, ਹੈਗਾ ਸਾਮਲ ਢਿੱਲੋਂ। ਤੁਸੀਂ ਧਾਮੀ ਗੋਤ ਆ?
ਜੀ, ਧਾਮੀ ਸਾਡੀ ਗੋਤ ਆ ਜੀ।
ਹਾਂਜੀ ਹਾਂਜੀ
ਮਤਲਬ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੁਸ਼ਿਆਰਪੁਰ ਸ਼ਹਿਰ ਹੈ ਜੀ, ਘੰਟਾ ਘਰ ਤੱਕ ਉਹ ਧਾਮੀਆਂ ਦੀ ਜ਼ਮੀਨ 'ਚ ਆ।
ਜੀ। ਅੱਛਾ ਅੱਛਾ ਜੀ।
ਪਿੱਪਲਾਂ ਵਾਲਾ, ਡਗਾਣਾ ਖੁਰਦ, ਡਗਾਣਾ ਕਲਾਂ, ਸਿੰਗੜੀ ਵਾਲਾ ਤੇ ਮੇਨ ਧਾਮੀ ਜੱਟਾਂ ਦੇ ਪਿੰਡ ਆ। ਹੋਰ ਵੀ ਪਿੰਡਾਂ ਦੇ ਵਿੱਚ ਆ, ਕੋਈ ਵੀਹ ਬਾਈ ਪਿੰਡ ਆ ਜੀ ਹਾਂਜੀ।
ਧਾਮੀਆਂ ਦੇ।
ਰੋਪੜ ਦੇ ਵਿੱਚ ਦੋ ਚਾਰ ਪਿੰਡ ਆ, ਜਲੰਧਰ ਦੇ ਵਿੱਚ ਦੋ ਚਾਰ ਪਿੰਡ ਆ।
ਇੱਧਰ ਉਧਰੋਂ ਉੱਜੜ ਕੇ ਆ ਕੇ ਬੈਠੇ ਲੋਕ ਕੋਈ?
ਹਾਂ, ਸਾਡੀ ਜਿਹੜੀ ਬੜੀ ਮਾਣ ਨਾਲ ਮੈਂ ਕਹਿ ਸਕਾਂ, ਪਹਿਲੀ ਗੱਲ ਤਾਂ ਇਹ ਆ ਕਿ ਪਿੱਪਲਾਂ ਵਾਲਾ ਬਹੁਤ ਵੱਡਾ ਪਿੰਡ ਆ, ਸਾਡਾ ਪਿੰਡ ਵੀ ਕਾਫੀ ਵਧੀਆ ਆ, ਨੇੜੇ ਕਰਾਂਗਣਾ ਆ ਤੇ ਨਾਲ ਡਗਾਣਾ ਕਲਾਂ ਆ, ਇੱਧਰ ਨਾਲ ਹੀ ਹੈਦਰੋਵਾਲ ਆ।
ਹੂੰ ਹੂੰ
ਅੱਧਾ ਮੁਸਲਮਾਨਾਂ ਦਾ ਸੀਗਾ, ਅੱਧਾ ਸਿੱਖਾਂ ਦਾ ਸੀ।
ਕਿਹੜਾ ਦੱਸਿਆ ਜੀ? ਹਰਦੋ ਹੈਦਰੋਵਾਲ।
ਹੈ ਹੈਦਰੋਵਾਲ। ਵੈਸੇ ਹੈਦਰ ਵਾਲਿਆਂ ਨੂੰ ਹੈਦਰੋਵਾਲ ਕਹਿੰਦੇ ਆ।
ਅੱਛਾ ਅੱਛਾ।
ਚੱਕ ਗੁੱਜਰਾਂ ਮੁਸਲਮਾਨਾਂ ਦਾ ਸੀ। ਬੜੇ ਮਾਣ ਨਾਲ ਮੈਂ ਕਹਿੰਦਾ ਕਿ ਇਹਨਾਂ ਪਿੰਡਾਂ ਦੇ ਵਿੱਚ ਇੱਕ ਵੀ ਕ.ਤ.ਲ ਨਹੀਂ ਹੋਇਆ ਸੰਤਾਲੀ 'ਚ, ਇੱਕ ਵੀ ਕ.ਤ.ਲ ਨਹੀਂ ਹੋਇਆ।
ਹੂੰ ਅੱਛਾ ਅੱਛਾ, ਸੰਤਾਲੀ ਵੇਲੇ ਇਹ ਸਰ ਇਹ ਜਿਹੜੀ ਗੱਲ ਹੈ ਨਾ, ਇਹਨੂੰ ਮੈਂ ਥੋੜ੍ਹਾ ਹੋਰ ਵਧਾਵਾਂ ਕਿ ਲੋਕੀ ਕਹਿੰਦੇ ਆ ਸੰਤਾਲੀ ਵੇਲੇ ਬੜੀ ਵੱਢ ਫੱਟ ਹੋਈ, ਮੁਸਲਮਾਨਾਂ ਨੇ ਸਿੱਖ ਮਾਰੇ, ਸਿੱਖਾਂ ਨੇ ਮੁਸਲਮਾਨ ਮਾਰੇ, ਪਰ ਮੈਨੂੰ ਇੱਕ ਵੀ ਇਹ ਫਿਲਹਾਲ ਰਿਪੋਰਟ ਨਹੀਂ ਆਈ। ਇੱਕ ਪਿੰਡ 'ਚ ਇੱਕ ਬਜ਼ੁਰਗ ਦੀ ਆਈ ਸੀ ਕਿ ਉਹ ਸਾਡੀ ਪਹਿਲਾਂ ਦੁਸ਼ਮਣੀ ਸੀ, ਉਹਨਾਂ ਨੇ ਕਿਹਾ ਵੀ ਹੁਣ ਕੱਢ ਲਓ, ਉਹ ਪਿੰਡ ਦਿਆਂ ਨੇ ਮਾਰੇ।
ਹਾਂ
ਨਹੀਂ ਤਾਂ ਪਿੰਡ ਦੇ ਲੋਕ ਕਹਿੰਦੇ ਸਾਨੂੰ ਰੋਂਦੇ ਛੱਡ ਕੇ ਗਏ।
ਹਾਂ ਬਿਲਕੁਲ।
ਉਹ ਚਾਹੇ ਮੁਸਲਮਾਨ, ਉਹ ਵੀ ਕਹਿੰਦੇ ਸਾਨੂੰ ਫਲਾਣਾ ਸਰਦਾਰ ਛੱਡ ਕੇ ਗਿਆ। ਜੇ ਉਧਰਲਿਆਂ ਨਾਲ ਗੱਲ ਕਰਦੇ, ਉਹ ਕਹਿੰਦੇ ਵੀ ਸਾਡੇ ਇੱਧਰਲੇ ਕਹਿੰਦੇ ਵੀ ਸਾਨੂੰ ਮੁਸਲਮਾਨ ਛੱਡ ਕੇ ਗਏ। ਇਹ ਪਿੰਡਾਂ ਵਾਲਿਆਂ ਨਹੀਂ ਮਾਰੇ ਸਰ, ਇਹ ਜਿਹੜੇ ਦੂਰ ਦੁਰੇਡੇ ਵਾਲੇ ਪਿੰਡ ਸੀ ਜਾਂ ਰਾਹਗੀਰ ਲੁਟੇਰੇ ਕਿਸਮ ਦੇ ਲੋਕ ਸੀ, ਉਹਨਾਂ ਨੇ ਵੱਢ ਫੱਟ ਕੀਤੀ, ਸ਼ਰਾਰਤੀ ਕਿਸਮ ਦੇ।
ਹੂੰ ਇੱਕ ਗੱਲ ਹੋਰ ਹੈ ਜੀ ਕਿ ਪਿੰਡ ਵਾਲਿਆਂ ਨੇ ਜਦੋਂ ਪਿੰਡ ਵਾਲੇ ਮਾਰੇ ਨਾ ਜੀ, ਇਹ ਘਟਨਾਵਾਂ ਬਹੁਤ ਘੱਟ ਹੋਈਆਂ।
ਹੂੰ ਹਾਂਜੀ, ਬਹੁਤ ਘੱਟ ਹੋਈਆਂ।
ਜੇ ਆਪਾਂ ਤੁਸੀਂ ਜੇ ਸੌ ਪਿੰਡਾਂ 'ਚ ਜਾਓਗੇ, ਸ਼ਾਇਦ ਪੰਜਾਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਵੇ, ਉਹ ਵੀ ਕੋਈ ਪੁਰਾਣੀ ਲਾਗ ਡਾਟ, ਕੋਈ ਦੁਸ਼ਮਣੀ, ਕਿਸੇ ਨੇ ਗਾਲ ਕੱਢੀ ਸੀ, ਕੋਈ ਥੱਪੜ ਮਾਰਿਆ ਸੀ, ਉਹਦਾ ਬਦਲਾ ਲੈਣ ਦਾ ਮੌਕਾ ਮੌਕਾ ਬਹਾਨਾ ਬਣ ਗਿਆ।
ਹੂੰ ਹਾਂ, ਉਹ ਉਹਦਾ ਬਦਲਾ ਲੈਣ ਦਾ ਬਹਾਨਾ ਬਣ ਗਿਆ ਇੱਕ।
ਅਦਰਵਾਈਜ਼ ਨਹੀਂ ਤਾਂ ਪਿੰਡ ਵਾਲਿਆਂ ਨੇ ਪਿੰਡ ਵਾਲਿਆਂ ਦੀ ਰਖਵਾਲੀ ਕੀਤੀ। ਸਾਡੇ ਪਿੰਡ ਵਾਲਿਆਂ ਨੇ, ਸਾਡੇ ਪਿੰਡ ਕਾਫੀ ਮੁਸਲਮਾਨ ਸੀਗੇ, ਸਾਡੇ ਬਜ਼ੁਰਗਾਂ ਨੇ ਉਹਨਾਂ ਨੂੰ ਕੈਂਪ ਤੱਕ ਪਹੁੰਚਾਇਆ।
ਅੱਛਾ ਜੀ।
ਸਾਡੇ ਆਪਣੇ ਪਿੰਡ ਦੇ ਹੀ ਮੁਸਲਮਾਨਾਂ ਨੂੰ ਨਹੀਂ, ਚੱਕ ਗੁੱਜਰ ਦੇ ਚੱਕ ਗੁੱਜਰਾਂ ਦੇ ਮੁਸਲਮਾਨਾਂ ਨੂੰ ਵੀ।
ਹਾਂਜੀ। ਕਹਿੰਦੇ ਸਰ ਲੰਗਰ ਲਾਏ ਉਦੋਂ ਲੋਕਾਂ ਨੇ, ਜਿਹੜੇ ਲੋਕ ਉਜੜ ਕੇ ਆਏ ਨਾ ਉਹਨਾਂ ਨੂੰ ਖਵਾਉਂਦੇ ਰਹੇ, ਮੁਸਲਮਾਨ ਵੀ ਖਵਾਉਂਦੇ ਰਹੇ।
ਹਾਂ, ਬਿਲਕੁਲ ਇਸ ਤਰ੍ਹਾਂ ਦਾ ਵੀ ਨਹੀਂ। ਮੈਂ ਇਸ ਤਰ੍ਹਾਂ ਦੇ ਮੈਨੂੰ ਦੋ ਦੋ ਤਿੰਨ ਇੱਦਾਂ ਦੀਆਂ ਉਦਾਹਰਨਾਂ ਮਿਲੀਆਂ, ਜਿੱਦਾਂ ਕਿ ਮੁਸਲਮਾਨਾਂ ਲਈ ਲੰਗਰ ਲਗਾਇਆ ਸੀਗਾ, ਪਿੱਪਲਾਂ ਵਾਲੇ ਵੀ ਲੱਗਾ ਸੀ।
ਅੱਛਾ ਜੀ।
ਫਿਰ ਇੱਧਰ ਮੈਂ ਗੜ੍ਹਸ਼ੰਕਰ ਵਾਲਾ ਇੱਕ ਪਿੰਡ 'ਚ ਗਿਆ ਸੀ ਤੇ ਉਹਨਾਂ ਨੇ ਉਸ ਵੇਲੇ ਛਬੀਲ ਲਾਈ ਸੀ।
ਹੂੰ। ਅੱਛਾ।
ਮੈਂ ਉਹਦੀ ਕਹਾਣੀ ਲਿਖੀ, ਸੰਤਾਲੀ ਦੀ ਛਬੀਲ। ਇਹਨਾਂ ਬੰਦਿਆਂ ਤੇ ਅਸੀਂ ਮਾਣ ਕਰ ਸਕਦੇ ਹਾਂ। ਕੋਸ਼ਿਸ਼ ਮੇਰੀ ਵੀ ਇਹ ਰਹਿੰਦੀ ਆ ਕਿ ਇਹਨਾਂ ਕਹਾਣੀਆਂ ਦੇ ਵਿੱਚੋਂ ਨਾ ਇਸ ਤਰ੍ਹਾਂ ਦੇ ਬੰਦੇ ਮੈਂ ਲੱਭ ਕੇ ਲਿਆਵਾਂ ਜਿਨ੍ਹਾਂ ਨੇ ਸੰਤਾਲੀ ਦੇ ਵਿੱਚ ਇਨਸਾਨੀਅਤ ਦੇ ਨਜ਼ਰੀਏ ਤੋਂ ਸੇਵਾ ਕੀਤੀ, ਮਜ਼ਹਬਾਂ ਤੋਂ ਉੱਪਰ ਉੱਠ ਗਏ ਉਹ, ਮਤਲਬ ਮੁਹੱਬਤ ਕੀਤੀ ਜੀ।
ਹਾਂ ਬਿਲਕੁਲ ਜੀ।
ਉਹਨਾਂ ਨੇ ਕਿਹਾ ਵੀ ਸਾਡੇ ਗੁਆਂਢੀ ਸੀ, ਸਦੀਆਂ ਦੀਆਂ ਸਾਂਝਾਂ ਸੀ, ਚਲੋ ਉੱਜੜਨਾ ਪੈ ਗਿਆ, ਜਾਣਾ ਪੈ ਗਿਆ, ਤੇ ਚਲੋ ਜਾਂਦਿਆਂ ਨੂੰ ਜਰਾ ਪਿਆਰ ਨਾਲ ਸਤਿਕਾਰ ਨਾਲ ਰੁਖਸਤ ਕਰੀਏ। ਡਗਾਣਾ ਕਲਾਂ ਜਿਹੜਾ ਧਾਮੀਆਂ ਦਾ ਪਿੰਡ ਆ, ਉੱਥੇ ਦੇ ਜ਼ੈਲਦਾਰ ਨੇ, ਜਿਹੜਾ ਕਿ ਧਾਮੀ ਸੀਗਾ, ਹਰੇਕ ਮੁਸਲਮਾਨ ਨੂੰ ਤੇ ਪਰਿਵਾਰ ਨੂੰ ਇੱਕ ਇੱਕ ਹਜ਼ਾਰ ਰੁਪਇਆ ਦਿੱਤਾ ਸੀ ਸੰਤਾਲੀ 'ਚ।
ਹੂੰ। ਓ ਵਾਹ ਵਾਹ। ਓਹੋ, ਕਿਆ ਬਾਤ ਆ ਸਰ।
ਹਾਂਜੀ, ਜਿਹੜਾ
ਪੰਜਾਹ ਮੈਨੂੰ ਲੱਗਦਾ ਦਸ ਵੀਹ ਤੀਹ ਰੁਪਏ ਦੀ ਤਾਂ ਪਹਿਲੀ ਸੀ ਕਿੱਲਾ।
ਹਾਂ ਹਾਂਜੀ, ਤੇ ਬਿਲਕੁਲ ਆ ਜਿਹੜਾ ਸਾਡੇ ਨਾਲ ਹੀ ਪਿੰਡ ਆ ਜਿੱਥੇ ਅਸੀਂ ਬੈਠੇ ਹਾਂ, ਹੈਦਰੋਵਾਲ, ਹੈਦਰੋਵਾਲ ਦੇ ਵਿੱਚ ਉਹਨਾਂ ਨੇ ਐ ਰੁਪਈਏ ਤਾਂ ਨਹੀਂ ਦਿੱਤੇ, ਪਰ ਉਹਨਾਂ ਨੇ ਉਹਨਾਂ ਦਾ ਸਾਰਾ ਸਮਾਨ ਖਰੀਦ ਲਿਆ,
ਅੱਛਾ ਜੀ। ਹਾਂ। ਹੂੰ।
ਲੁੱਟਿਆ ਨਹੀਂ, ਖਰੀਦ ਕੇ ਉਹਨਾਂ ਨੂੰ ਪੈਸੇ ਦਿੱਤੇ।
ਹਾਂ, ਖਰੀਦ ਲਿਆ। ਇਹ ਵੀ ਬਹੁਤ ਬਿਲਕੁਲ ਜੀ, ਬਹੁਤ ਵਧੀਆ ਗੱਲ ਆ। ਵਿਚਾਰਿਆਂ ਨੇ ਕਿਤੇ ਰਾਹ ਹੀ ਸੁੱਟ ਜਾਣਾ ਸੀ ਭੁੱਖ ਮਰਦਿਆਂ ਨੇ ਵੀ, ਹਨਾ ਜੀ।
ਪਿੱਪਲਾਂ ਵਾਲੇ ਦੇ ਜਿਹੜੇ, ਇਹ ਵੀ ਧਾਮੀਆਂ ਦਾ ਪਿੰਡ ਆ, ਪਿੱਪਲਾਂ ਵਾਲੇ ਦੇ ਮੁਸਲਮਾਨ ਆਪਣੀਆਂ ਰੂੜੀਆਂ ਤੱਕ ਵੀ ਵੇਚ ਗਏ, ਲੈ ਲਈਆਂ ਉਹਨਾਂ ਨੇ ਕਿ ਤੁਸੀਂ ਔਖੇ ਸਮੇਂ 'ਚ ਆ, ਕੋਈ ਨਹੀਂ ਦੇ ਜਾਓ, ਤੇ ਉਹਨਾਂ ਨੂੰ ਰੁਪਈਏ ਦਿੱਤੇ।
ਓ ਕਿਆ ਅੱਛਾ। ਹਾਂ, ਕਿਆ ਬਾਤ ਆ।
ਸਾਡੇ ਪਿੰਡ ਆ ਪੂਰੇ ਇਲਾਕੇ ਦੇ ਵਿੱਚ ਜੇ ਕੋਈ ਕਤਲ ਹੋਇਆ ਤਾਂ ਬਿਲਕੁਲ ਸਾਡੇ ਇੱਧਰ ਸਾਹਮਣੇ ਇੱਕ ਥੋੜ੍ਹਾ ਜਿਹਾ ਹਟਵਾਂ ਪਿੰਡ ਆ ਪੰਡੋਰੀ ਰਕਮਾਨ, ਉੱਥੇ ਦੋ ਬੰਦੇ ਮਾਰੇ ਗਏ ਸੀ।
ਹੂੰ। ਅੱਛਾ। ਹੂੰ ਹੂੰ ਹੂੰ।
ਮੈਨੂੰ ਕਈ ਵਾਰੀ ਲੱਗਦਾ ਯਾਰ ਇਹ ਕਲੰਕ ਵੀ ਅਸੀਂ ਕਦੋਂ ਖੱਟ ਲਿਆ ਹੈਂ।
ਹਾਂ, ਨਹੀਂ ਬੜੀ ਵੱਡੀ ਗੱਲ ਆ ਸਰ, ਤੁਸੀਂ ਜਿਵੇਂ ਦੱਸਿਆ ਵੀ ਇਹਨਾਂ ਇੰਨੇ ਪਿੰਡਾਂ ਦੇ ਵਿੱਚ ਉਹਨਾਂ ਉਦੋਂ ਸੰਤਾਲੀ ਵੇਲੇ ਕੋਈ ਕਤਲ ਹੀ ਨਹੀਂ ਹੋਇਆ।
ਹਾਂ, ਨਹੀਂ ਕਤਲ ਨਹੀਂ ਹੋਇਆ। ਕਈਆਂ ਨੂੰ ਇੱਥੇ ਉਹਨਾਂ ਦੇ ਵੀਹ ਸੀ, ਪੰਜਾਹ ਸੀ, ਸੱਠ ਸੀ, ਉਹਨਾਂ ਨੂੰ ਕੋਈ ਨਹੀਂ ਮਿਲਿਆ ਜਾਂ ਦੋ ਚਾਰ ਮਿਲੇ, ਮਸੀਂ ਮਿਲੇ। ਕਈ ਮੈਨੂੰ ਹੁਣ ਤੱਕ ਤੁਹਾਨੂੰ ਵੀ ਇਹ ਕਹਿੰਦੇ ਹੋਣਗੇ ਕਿ ਸਾਡੀ ਜ਼ਮੀਨ ਨਹੀਂ ਉੱਧਰ ਨੂੰ ਆਈ, ਕੋਈ ਸਾਡੀ ਮਦਦ ਕਰ।
ਹੂੰ। ਹਾਂ ਬਿਲਕੁਲ।
ਸਾਡੇ ਪਿੰਡ ਦਾ ਬਜ਼ੁਰਗ ਇੱਕ ਲੱਭਿਆ ਜੀ।
ਅੱਛਾ ਜੀ।
ਹਾਂ, ਉਹ ਬਜ਼ੁਰਗ ਦੀ ਗੱਲ ਇਸ ਤਰ੍ਹਾਂ ਸੰਧੂ ਸਾਹਿਬ ਕਿ ਚੌਹਾਨ ਸਾਹਿਬ ਨੇ ਉਹ ਇੰਟਰਵਿਊ ਕੀਤੀ ਸੀ, ਖਿਆਮ ਚੌਹਾਨ ਜੀ ਨੇ, ਉਹਨਾਂ ਦਾ ਵੀ ਬਹੁਤ ਵੱਡਾ ਕੰਮ ਆ।
ਅੱਛਾ ਜੀ। ਹਾਂਜੀ ਹਾਂਜੀ, ਸੁਣਿਆ ਨਾਮ ਉਹਨਾਂ ਦਾ।
ਤੇ ਉਹ ਕਿਸੇ ਪਿੰਡ ਗਏ ਜੀ, ਉੱਥੇ ਗਏ ਤੇ ਗੱਲਾਂ ਚੱਲੀਆਂ ਤੇ ਉਹ ਬਜ਼ੁਰਗ ਕਹਿੰਦਾ ਜੀ ਇੱਕ ਵਾਰੀ ਮੈਂ ਵਿਆਹ ਗਿਆ ਸੀ ਤੇ ਸਾਈਕਲ ਤੇ ਗਿਆ ਸੀ ਤੇ ਸਿੰਗੜੀ ਵਾਲੇ ਗਿਆ ਸੀ।
ਹੂੰ ਹੂੰ
ਜਦੋਂ ਸਿੰਗੜੀ ਵਾਲਾ ਨਾਂ ਆਇਆ ਤੇ ਉਹ ਇੱਕਦਮ ਹੀ ਕਹਿੰਦੇ ਜੀ ਉਹ ਤੇ Sanwal Dhami ਹੋਣਾਂ ਦਾ ਪਿੰਡ ਆ।
ਹੂੰ ਹੂੰ ਹੂੰ।
ਉਹਨਾਂ ਨੇ ਮੈਨੂੰ ਫੋਨ ਮਿਲਾਇਆ, ਮੈਂ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਤੇ ਚੰਗੀ ਗੱਲ ਇਹ ਸੀ ਉਹ ਮੇਰੇ ਦਾਦਾ ਜੀ ਨੂੰ ਜਾਣਦੇ ਸੀ।
ਅੱਛਾ ਜੀ।
ਤੇ ਵੱਡੀ ਗੱਲ ਇਹ ਸੀ ਕਿ ਉਹਨਾਂ ਨੇ ਗੱਲ ਸੁਣਾਈ, ਕਹਿੰਦੇ ਜਦੋਂ ਸੰਤਾਲੀ ਦੇ ਵਿੱਚ ਰੌਲਾ ਪਿਆ ਸਾਡੇ ਪਿੰਡ ਵਾਲਿਆਂ ਨੇ,
ਅੱਛਾ ਜੀ।
ਤੇ ਇੱਕ ਨਾ ਸਾਡੇ ਗੁਆਂਢ ਦੇ ਵਿੱਚ ਹੀ ਕਿਸੇ ਦਾ ਸਾਲਾ ਰਹਿੰਦਾ ਸੀਗਾ, ਉਹਨੇ ਕਿਹਾ ਵੀ ਕੁਛ ਮਾੜਾ ਬੋਲ ਦਿੱਤਾ ਮੁਸਲਮਾਨਾਂ ਨੂੰ,
ਹੂੰ ਹੂੰ ਹੂੰ
ਤੇ ਪਿੰਡ ਦੇ ਬੰਦੇ ਇਕੱਠੇ ਹੋ ਕੇ ਉਹਦੇ ਪਿੱਛੇ ਦੌੜੇ।
ਹੂੰ
ਉਹ ਦੌੜ ਕੇ ਬਚਿਆ
ਅੱਛਾ ਜੀ।
ਕਿ ਤੂੰ ਸਾਡੇ ਬੰਦਿਆਂ ਨੂੰ ਕਹਿ ਕਿਵੇਂ ਦਿੱਤਾ ਕੁਛ।
ਕਹਿ ਕਿਵੇਂ ਦਿੱਤਾ।
ਇੰਨਾ ਮਾਣ ਹੋਇਆ ਨਾ। ਜਿਹੜੀ ਅਗਲੀ ਗੱਲ ਆ, ਕੁਝ ਦਿਨਾਂ ਬਾਅਦ ਉਹਨਾਂ ਦਾ ਫੋਨ ਆਇਆ ਮੈਨੂੰ, ਕਹਿੰਦੇ ਸਾਡਾ ਘਰ ਉਵੇਂ ਹੀ ਆ। ਮੈਂ ਉਹਨਾਂ ਦਾ ਉਹਨਾਂ ਨੂੰ ਘਰ ਵੀ ਵਿਖਾਲ ਦਿੱਤਾ, ਪਿੰਡ ਵੀ ਵਿਖਾਲ ਦਿੱਤਾ।
ਹੂੰ
ਕਹਿੰਦੇ ਸਾਡਾ ਘਰ ਤਾਂ ਉਵੇਂ ਹੀ ਆ, ਤੇ ਅਸੀਂ ਮਾਸਟਰ ਧਰਮ ਸਿੰਘ ਹੁਣਾਂ ਨੂੰ ਚਾਬੀਆਂ ਦੇ ਆਏ ਸੀ।
ਹੂੰ
ਤੇ ਮਾਸਟਰ ਧਰਮ ਸਿੰਘ ਹੁਣੀ ਵੀ ਬਹੁਤ ਵਧੀਆ ਇਨਸਾਨ ਸੀ।
ਅੱਛਾ ਜੀ।
ਤੇ ਮੈਂ ਉਹਨਾਂ ਦੇ ਮੁੰਡੇ ਨਾਲ ਕਹਿੰਦੇ ਗੱਲਬਾਤ ਮੈਂ ਕਰ ਮੈਂ ਹੀ ਕਰਵਾਈ ਸੀ, ਉਹ ਯੂ ਐਸ ਏ ਰਹਿੰਦੇ ਆ, ਕਿ ਉਹਨਾਂ ਨੂੰ ਕਿਹਾ ਵੀ ਉਹ ਜਿਹੜਾ ਥਾਂ ਆ ਉਹਦੀ ਜਿਹੜੀ ਕੀਮਤ ਆ ਉਹ ਜਿੰਨੀ ਵੀ ਬਣਦੀ ਆ ਨਾ, ਉਹ ਵੇਚ ਕੇ ਜਾਂ ਵੈਸੇ ਸਾਨੂੰ ਰੁਪਈਏ ਭੇਜ ਦੇਣ।
ਹੂੰ ਹੂੰ ਅੱਛਾ।
ਦੇਖੋ ਮੈਂ ਹੈਰਾਨ ਹੋਇਆ ਵੀ ਪਝੱਤਰ ਸਾਲਾਂ ਬਾਅਦ ਵੀ ਉਹਨਾਂ ਨੂੰ ਇਹ ਆਸ ਆ ਕਿ ਜਿਹੜਾ ਉਹਨਾਂ ਦਾ ਘਰ ਸੀਗਾ ਪੰਜ ਸੱਤ ਮਰਲਿਆਂ ਦਾ, ਕਿ ਉਹਦੇ ਰੁਪਈਏ ਉਹਨਾਂ ਦੇ ਉੱਥੇ ਤੱਕ ਪਹੁੰਚ ਜਾਣਗੇ।
ਹਾਂਜੀ ਹਾਂਜੀ, ਪਹੁੰਚ ਜਾਣਾ।
ਇਸ ਤਰ੍ਹਾਂ ਦੀਆਂ ਕਹਾਣੀਆਂ ਵੀ ਮੈਨੂੰ ਲੱਗਦਾ ਦੋਨੇ ਪਾਸੇ ਬੜੀਆਂ ਹੁੰਦੀਆਂ ਹੋਣਗੀਆਂ।
ਬਿਲਕੁਲ ਜੀ, ਬਿਲਕੁਲ ਹੈਗੀਆਂ।
ਚਲੋ ਜੀ
ਆਪਾਂ ਧਾਮੀ ਸਾਹਿਬ, ਮੈਨੂੰ ਲੱਗਦਾ ਤੁਸੀਂ ਇੱਧਰ ਖੇਤੀ ਕੀਤੀ ਹੈ ਤੇ ਉਹ ਖੇਤੀ ਵੀ ਤੁਹਾਡੀ ਦੇਖਦੇ ਆ।
ਜੀ ਜੀ
ਇਹ ਪਪੂਲਰ ਬਹੁਤ ਤੁਹਾਡੇ ਏਰੀਏ 'ਚ, ਇਹਦਾ ਕਾਰਨ?
ਜੀ ਹਾਂਜੀ। ਕਾਰਨ ਦੋ ਕਾਰਨ ਆ ਜੀ।
ਹਾਂਜੀ।
ਇਹ ਸਾਡੇ ਤਾਏ ਹੋਣਾਂ ਦੀ ਜ਼ਮੀਨ ਆ, ਸੱਜੇ ਹੱਥ ਖੱਬੇ ਹੱਥ ਅਸੀਂ ਆ।
ਅੱਛਾ ਜੀ। ਹੂੰ ਜੀ।
ਉਹ ਸਾਰਾ ਪਰਿਵਾਰ ਰਹਿੰਦਾ ਜੀ ਕੈਨੇਡਾ ਤੇ ਇੰਗਲੈਂਡ ਦੇ ਵਿੱਚ।
ਅੱਛਾ। ਹਾਂਜੀ
ਜ਼ਮੀਨ ਤਾਂ ਚਲੋ ਅਸੀਂ ਉਹਨਾਂ ਦੀ ਦੇਖਦੇ ਹਾਂ, ਫਿਰ ਉਹਨਾਂ ਨੂੰ ਐਂ ਲੱਗਦਾ ਕਿ ਵਧੀਆ ਆਪਸ਼ਨ ਇਹੀ ਆ ਕਿ ਲਾ ਲਓ।
ਹਾਂਜੀ। ਪਪੂਲਰ ਲਾ ਦਿਓ।
ਸਾਡੇ ਜਿੰਨੇ ਵੀ ਤੁਹਾਨੂੰ ਦਿਖਦੇ ਨਾ ਇਹ ਜਿਹੜੇ ਫੋਰ ਫੋਰਨ ਗਏ ਹੋਆ ਸਾਡੇ ਨਾ ਜੀ ਦੁਆਬੀਏ, ਇਹ ਉਹਨਾਂ ਦੀ ਦੇਣ ਆ।
ਮੈਂ ਬਹੁਤ ਜ਼ਿਆਦਾ ਬਾਗ ਪਪੂਲਰ। ਅੱਛਾ ਜੀ। ਹਾਂਜੀ
ਚਲੋ ਪਪੂਲਰ ਲਾ ਲੈਂਦੇ ਠੀਕ ਆ, ਥੋੜ੍ਹਾ ਜਿਹਾ ਸਫੈਦੇ ਕਰਕੇ ਅਸੀਂ ਸੋਚਦੇ ਹਾਂ, ਸਫੈਦਾ ਸਾਡੇ ਲਈ ਘਾਤਕ ਆ।
ਹਾਂਜੀ। ਆ ਸਫੈਦਾ ਫਿਰ ਪਾਣੀ ਜ਼ਿਆਦਾ ਖਿੱਚਦਾ।
ਜੀ ਜੀ ਜੀ, ਇਹ ਤਾਂ ਠੀਕ ਹੈ।
ਉਹਨਾਂ ਨੂੰ ਇਹ ਹੁੰਦਾ ਹੋਣਾ ਵੀ ਕਬਜ਼ਾ ਨਾ ਕਿਤੇ ਹੋ ਜਾਏ, ਅੱਜ ਕੱਲ੍ਹ ਹੁੰਦੇ ਵੀ ਬੜੇ ਨੇ ਨਾ
ਹਾਂਜੀ, ਉਹਨਾਂ ਦੀਆਂ ਵੀ ਬਹੁਤ ਵੱਡੀਆਂ ਸਮੱਸਿਆਵਾਂ ਸੰਧੂ ਸਾਹਿਬ।
ਸਮੱਸਿਆ। ਇਹ ਫਿਰ ਖੇਤੀ ਕਾਹਦੀ ਕੀਤੀ ਹੈ, ਖੰਭੇ ਜੇ ਬਣ ਗੱਡੇ ਪੈਣ?
ਇਹ ਇਹ ਅਸੀਂ ਜੀ ਡਰੈਗਨ ਫਰੂਟ ਲਗਾਇਆ ਸੀਗਾ, ਦੋ ਸਾਲ ਪਹਿਲਾਂ ਇਹਦੀ ਸ਼ੁਰੂਆਤ ਕੀਤੀ।
ਅੱਛਾ ਜੀ। ਆਹ ਜਿਹੜੇ ਪੱਤੇ ਥੱਲੇ ਡਿੱਗਦੇ ਆ, ਇਹਦੇ ਨਾਲ ਮਿਲਦੀ ਖਾਦ ਇਹਨੂੰ ਜ਼ਮੀਨ ਨੂੰ?
ਹਾਂ, ਇਹ ਜ਼ਮੀਨ ਨੂੰ ਖਾਂਦੀ, ਇਹ ਤੇ ਬਿਲਕੁਲ ਖਾਦ ਤਾਂ ਹੈ ਜੀ, ਇਹ ਤੇ ਬਹੁਤ ਵਧੀਆ ਖਾਦ ਆ। ਇਹਨੂੰ ਥੋੜ੍ਹਾ ਜਿਹਾ ਅਸੀਂ
ਅੱਛਾ, ਉਹ ਜਦੋਂ ਮੈਂ ਰਾਹ ਤੋਂ ਮੁੜਿਆ ਨਾ ਤੁਹਾਡੇ ਵਾਲੇ ਪਾਸੇ ਨੂੰ, ਮੈਂ ਕਿਹਾ ਬੜਾ ਖਲਾਰਾ ਜਿਹਾ, ਜਿਵੇਂ ਸਾਡੇ ਰਾਹ ਸਾਫ਼ ਸੂਫ ਹੁੰਦੇ ਆ, ਤੇ ਆਹ ਪੱਤਿਆਂ ਨੇ ਹੀ ਕੀਤਾ ਪਿਆ ਖਲਾਰਾ।
ਜੀ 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 ਹਾਂਜੀ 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 ਹਾਂਜੀ, ਇਹ ਖਲਾਰਾ ਬੜਾ ਖੂਬਸੂਰਤ ਹੈ ਜੀ।
ਹਾਂਜੀ, ਉਹ ਖੂਬਸੂਰਤ ਲੱਗਾ ਮੈਨੂੰ ਵੀ ਜਿਵੇਂ ਉਹ ਕੈਨੇਡਾ ਦੇ ਪੱਤੇ ਜਿਹੇ ਨਹੀਂ ਡਿੱਗੇ ਹੁੰਦੇ ਥੱਲੇ, ਤੇ ਉਹ ਹੈ ਵੀ ਉਹ ਉਸੇ ਸਾਈਜ਼ ਦੇ ਆ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ, ਬਿਲਕੁਲ ਬਿਲਕੁਲ
ਲਓ ਜੀ, ਇਹ ਆ ਗਿਆ ਡਰੈਗਨ ਫਰੂਟ। ਉਹ ਲੱਗਾ ਵੀ ਹੋਇਆ ਜੀ।
ਹਾਂਜੀ ਲੱਗਾ। ਹਾਂਜੀ,
ਇਹਦਾ ਕੋਈ ਹੈਗਾ ਕੋਈ ਮੌਸਮ?
ਮੌਸਮ ਆ ਜੀ ਇਹ ਤਕਰੀਬਨ ਜੁਲਾਈ ਅਗਸਤ ਤੋਂ ਸ਼ੁਰੂ ਹੁੰਦਾ ਤੇ ਹੁਣ ਇਹਦਾ ਅਖੀਰ ਆ ਦਸੰਬਰ, ਯਾਨੀ ਕਿ ਇਸ ਮਤਲਬ ਜਿਹੜਾ ਨਵੰਬਰ ਦੇ ਵਿੱਚ ਸ਼ੁਰੂਆਤ ਹੁੰਦੀ ਜਿਹਦੀ, ਉਹ ਦਸੰਬਰ ਤੱਕ ਉਹ ਐਂਡ ਤੱਕ ਚੱਲਦਾ
ਹਾਂਜੀ। ਅੱਛਾ ਅੱਛਾ। ਹਾਂਜੀ ਹਾਂਜੀ। ਨਹੀਂ, ਇਹ ਇਹ ਜਿਹੜੇ ਖੰਭੇ ਵੀ ਸਪੈਸ਼ਲ ਇਹਦੇ ਵਾਸਤੇ ਨੇ ਪਿਲ?
ਇਹਦੇ ਆਰੇ। ਹਾਂਜੀ ਬਿਲਕੁਲ, ਇਹ ਉਵੇਂ ਇਕੱਲਾ ਖੜ੍ਹ ਨਹੀਂ ਸਕਦਾ ਇਹ, ਇਹਨੂੰ ਸਪੋਰਟ ਦੀ ਲੋੜ ਆ।
ਹੂੰ ਹੂੰ। ਅੱਛਾ ਜੀ। ਇਹ ਵੈਸੇ ਕੁਆਰ ਗੰਦਲ ਜੀ ਵਰਗਾ ਲੱਗਦਾ।
ਹਾਂਜੀ, ਇਹਨਾਂ ਦਾ ਜਿਹੜੀਆਂ ਤੁਸੀਂ ਕਹਿ ਸਕਦੇ ਆ ਕਿ ਇਹਦੀ ਜਿਹੜੀ ਨਸਲ ਆ,
ਹਾਂਜੀ,
ਨਸਲ ਦੇ ਵਿੱਚ ਦੂਜਾ ਹੀ ਆ ਇਹਦੇ ਜਿਹੜੀ ਥੋਰ ਥੋਰ ਹੁੰਦੀ ਆ, ਥੋਰ।
ਜੈਲ ਜੀ ਹੈ। ਹਾਂ, ਥੋਰ ਉਹੀ ਕੁਆਰ ਗੰਦਲ, ਉਹੀ ਮੈਂ ਕਿਹਾ ਥੋਰ ਤੇ ਕੁਆਰ ਗੰਦਲ।
ਹਾਂਜੀ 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 ਥੋਰ, ਹਾਂ ਹਾਂਜੀ ਹਾਂਜੀ।
ਇਹ ਫਿਰ ਇਹਦਾ ਰੇਟ ਰੂਟ ਕੀ ਮਿਲਦਾ ਜੀ?
ਇਹ ਇਹਦੇ ਰੇਟ ਇਹਦਾ ਵੱਖ ਵੱਖ ਆ ਜੀ।
ਅੱਛਾ ਜੀ।
ਇਹ ਇਹ ਖੇਤੀ ਬੜਾ ਵੱਡੇ ਚੈਲੰਜ ਵਾਲੀ ਚੀਜ਼ ਆ ਸੰਧੂ ਸਾਹਿਬ।
ਹਾਂਜੀ
ਤੁਸੀਂ ਦੇਖਿਆ ਹੋਣਾ ਪੀਲੇ ਪੀਲੇ ਪੈ ਰਹੇ ਆ, ਬਸ ਇਹਨਾਂ ਦੀ ਇੱਕ ਫੰਗਸ, ਇੱਕ ਬਹੁਤ ਵੱਡੀ ਬਿਮਾਰੀ ਜਿਹੜੀ ਇਹਨਾਂ ਨੂੰ ਪੈ ਜਾਂਦੀ ਹੈ।
ਹਾਂਜੀ। ਪਾਣੀ ਪੂਣੀ ਤੋਂ ਵੀ ਕੰਟਰੋਲ ਰੱਖਣਾ ਪੈਂਦਾ ਕਿ ਜ਼ਿਆਦਾ ਦੇਣਾ?
ਪਾਣੀ ਪਾਣੀ ਬਹੁਤ ਹਿਸਾਬ ਨਾਲ, ਬਹੁਤ ਜ਼ਿਆਦਾ ਨਹੀਂ, ਬਹੁਤ ਘੱਟ ਨਹੀਂ ਜੀ।
ਅੱਛਾ ਜੀ।
ਇਹਦੇ ਮਤਲਬ ਇੱਕ ਬਹੁਤ ਵੱਡੀ ਕਲਾਕਾਰੀ ਆ ਜੀ ਇਹਨੂੰ ਪਾਲਣਾ,
ਹੂੰ।
ਤੇ ਇਹਨੂੰ ਮੁਨਾਫਾ ਤਾਂ ਅਸੀਂ ਹਾਲੇ ਇਹਦਾ ਨੋਟ ਨਹੀਂ ਕੀਤਾ ਕਿਉਂਕਿ ਸ਼ੁਰੂਆਤ ਆ। ਵੈਸੇ ਅਸੀਂ ਸੇਬ ਵੀ ਲਗਾਏ ਆ, ਹੋਰ ਫਲਦਾਰ ਬੂਟੇ ਵੀ ਲਗਾਏ ਆ।
ਅੱਛਾ, ਉਹ ਅੱਗੇ ਨੇ ਕਿਤੇ?
ਹਾਂਜੀ, ਉਹਨੇ ਇੱਕ ਲਾਈਨ ਸੇਬ ਦੀ ਲਗਾਈ ਆ ਉੱਧਰ ਨਾਲ ਨਾਲ, ਇੱਧਰ ਬਾਕੀ ਫਲਦਾਰ ਬੂਟੇ ਲਗਾਏ ਆ।
ਅੱਛਾ ਅੱਛਾ ਜੀ। ਹੂੰ ਹੂੰ।
ਆ ਜਾ।
ਸੇਬ ਆਪਣੇ ਹੋਣ ਲੱਗ ਗਿਆ ਜੀ।
ਹਾਂਜੀ, ਇਹ ਇਜ਼ਰਾਈਲ ਤੋਂ ਆਉਂਦਾ ਜੀ ਜ਼ਿਆਦਾ, ਸਾਡੇ ਇੱਥੇ ਵੀ ਇਹਨਾਂ ਨੇ ਬਣਾਇਆ।
ਅੱਛਾ ਜੀ। ਇੱਥੋਂ ਪਹਾੜ ਕਿੰਨੀ ਕੁ ਦੂਰ ਆ ਤੁਹਾਡੇ ਤੋਂ?
ਪਹਾੜ ਜੀ ਜਿੱਦਾਂ ਅਸੀਂ ਹੁਸ਼ਿਆਰਪੁਰ ਦੇ ਲਹਿੰਦੇ ਪਾਸੇ ਆ ਤਿੰਨ ਚਾਰ ਕਿਲੋਮੀਟਰ ਦੂਰ, ਤੇ ਜੇ ਆਪਾਂ ਚੜ੍ਹਦੇ ਪਾਸੇ ਨੂੰ ਪੰਦਰਾਂ ਕੁ ਕਿਲੋਮੀਟਰ ਜਾ ਜੀ, ਚੌਦਾਂ ਪੰਦਰਾਂ ਕਿਲੋਮੀਟਰ ਪਹਾੜ ਸ਼ੁਰੂ ਹੋ ਜਾਂਦੇ ਆ।
ਹਾਂਜੀ। ਅੱਛਾ, ਨਹੀਂ ਛੱਤ ਤੇ ਚੜ੍ਹ ਕੇ ਤਾਂ ਆਪਣੇ ਦਿਸਦੇ ਹੋਣੇ,
ਦਿਸਦੇ ਆ ਬਿਲਕੁਲ, ਜਦੋਂ ਆ ਬਿਲਕੁਲ ਮੀਂਹ ਮੂੰਹ ਪੈਂਦਾ ਆ, ਨਿਰਮਲ ਜਿਹਾ ਹੁੰਦਾ ਸਾਰਾ ਕੁਛ, ਨਿਰਮਲ, ਬਰਫ਼ ਵਾਲੇ ਵੀ ਦਿਸਦੇ ਆ।
ਮੌਸਮ ਸਾਫ਼ ਜਦੋਂ ਹੁੰਦਾ। ਇੱਥੋਂ ਬਰਫ਼ ਵਾਲੇ ਵੀ ਦਿਸਦੇ ਆ?
ਹਾਂਜੀ ਹਾਂ ਬਿਲ
ਫਿਰ ਤਾਂ ਪਹਾੜਾਂ ਦੀਆਂ ਗੋਦਾਂ 'ਚ ਹੀ ਇਹ। ਅੱਛਾ ਸਰ, ਇੱਕ ਮਿੰਟ ਮੈਨੂੰ ਇਹ ਗੱਲ ਦੱਸਿਓ ਵੀ ਆ ਤੁਸੀਂ ਗੇਟ ਬੜੇ ਲਾਏ ਚਾਰ ਚੁਫੇਰੇ, ਇਹ ਕਿਉਂ ਲਾਏ?
ਹਾਂਜੀ। ਇਹ ਬਾਜੀ ਸੂਰ ਪੈਂਦੇ ਆ ਇੱਥੇ।
ਅੱਛਾ।
ਹਾਂਜੀ, ਅਵਾਰਾ ਚਲੋ ਡੰਗਰ ਵੀ ਹੈਗੇ ਆ, ਸੂਰ ਵੀ ਪੈਂਦੇ ਆ।
ਹੂੰ।
ਇਹ ਮਿਹਨਤ ਵਾਲੀ ਆ ਜੀ ਇਹ ਫਸਲ, ਤੇ ਫਿਰ ਪੁੱਟ ਜਾਂਦੇ ਆ ਜੀ,
ਤਾਂ ਸੂਰ ਤਾਂ ਤਾਰਾਂ ਤੂਰਾਂ ਦੇ ਵਿੱਚੋਂ ਲੰਘ ਜਾਂਦੇ ਆ।
ਲੰਘ ਜਾਂਦੇ ਆ, ਲੇਕਿਨ ਬਹੁਤ ਸੰਘਣੀਆਂ ਤਾਰਾਂ ਲਗਾਈਆਂ ਜੀ।
ਹਾਂਜੀ ਹਾਂਜੀ, ਕਿਉਂਕਿ ਉਹਦੀ ਚਰਬੀ ਹੁੰਦੀ, ਉਹਨੂੰ ਕੋਈ ਫਰਕ ਨਹੀਂ ਪੈਂਦਾ ਬਹੁਤ।
ਹਾਂਜੀ, ਨਹੀਂ ਲੰਘ ਜਾਂਦੇ ਆ, ਪਰ ਫਿਰ ਵੀ ਕਾਫੀ ਬਚਾਅ ਆ ਜੀ।
ਹੂੰ ਹੂੰ।
ਹਾਂਜੀ,
ਇਹ ਫਿਰ ਇੱਥੇ ਤੁਹਾਡੇ ਕੋਈ ਨਾਲ ਗਾਂਹ ਜੰਗਲ ਦਰਿਆ ਹੈ ਜਾਂ ਕਿੱਥੇ ਰਹਿੰਦੇ?
ਦੇਖੋ ਜੀ, ਸਾਡੇ ਪੰਜਾਬ ਦਾ ਤੇਤੀ ਪਰਸੈਂਟ ਜਿਹੜਾ ਜੰਗਲ ਆ ਉਹ ਹੁਸ਼ਿਆਰਪੁਰ ਦੇ ਹਿੱਸੇ ਆਇਆ।
ਹਾਂਜੀ। ਅੱਛਾ ਅੱਛਾ ਅੱਛਾ।
ਚੜ੍ਹਦੇ ਪਾਸੇ ਸਾਰਾ ਹੀ ਜਿਹੜੀ ਕੰਢੀ ਬੈਲਟ ਆ, ਸਾਰੀ ਦਰਖਤਾਂ ਨਾਲ ਭਰੀ ਪਈ ਆ।
ਹਾਂਜੀ ਹਾਂਜੀ। ਹੂੰ।
ਖੱਡਾਂ ਜਿਹੜੀਆਂ ਬਰਸਾਤੀ ਨਾਲੇ ਆਉਂਦੇ ਆ ਉੱਥੋਂ, ਖੱਡਾਂ ਜਿਹੜੀਆਂ ਆ, ਖੱਡਾਂ ਵਿੱਚ ਦੀ ਆ ਜਾਂਦੇ ਜੀ ਉਹ।
ਅੱਛਾ ਜੀ। ਜ਼ਮੀਨ ਤੁਹਾਡੀ ਨਰਮ ਆ,
ਹਾਂ, ਜ਼ਮੀਨ ਸਾਡੀ ਨਹੀਂ, ਇੱਧਰ ਆਹ ਚੀਕਣੀ ਆ ਕਾਫੀ, ਆਹ ਥੋੜ੍ਹੀ ਜਿਹੀ ਦੋਮ ਜਿਹੀ ਆ।
ਚੀਕਣੀ ਤਾਂ ਨਹੀਂ ਲੱਗਦੀ। ਅੱਛਾ ਜੀ। ਮੈਰਾ ਜੀ ਕਹ ਲਓ।
ਹਾਂਜੀ, ਆ ਬਿਲਕੁਲ ਉਸ ਪਾਸੇ ਆ ਜੀ। ਆਹ ਬਿਲਕੁਲ ਆਹ ਜਿਹੜਾ ਸਾਡੇ ਖੇਤ ਆ ਨਾ ਜੀ, ਇਹਦਾ ਬਿਲਕੁਲ ਜਿਹੜਾ ਆਹ ਖੂੰਜਾ ਆ, ਇਹ ਹੈਦਰਵਾਲ ਨਾਲ ਲੱਗਦਾ, ਜਿਹੜਾ ਮੁਸਲਮਾਨ ਰਾਜਪੂਤਾਂ ਦਾ ਅੱਧਾ ਪਿੰਡ ਸੀਗਾ।
ਹਾਂਜੀ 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 ਹਾਂਜੀ
ਜਿਹੜਾ ਲਹਿੰਦਾ ਪਾਸਾ, ਉਹ ਜਿਹੜੇ ਤੁਹਾਨੂੰ ਅੰਬ ਦਿਸਦੇ ਆ, ਉਹ ਅੰਬ ਜਿਹੜੇ ਦਿਸਦੇ ਆ ਉਹ ਮੁਸਲਮਾਨਾਂ ਨੇ ਲਗਾਇਆ ਹੋਇਆ, ਉਦੋਂ ਦੇ ਲੱਗੇ ਹੋਏ।
ਹਾਂਜੀ। ਆਹ ਵਾਲਾ ਉਦੋਂ ਦੇ ਲੱਗੇ ਹੋਏ। ਕਿਆ ਬਾਤ ਹੈ, ਜਿਵੇਂ ਸਾਡੇ ਰਹਿ ਗਏ ਉੱਧਰ, ਉਹਨਾਂ ਵਿਚਾਰਿਆਂ ਦੇ ਇੱਧਰ ਰਹਿ ਗਏ।
ਹਾਂਜੀ ਜੀ, ਇਸੇ ਤਰ੍ਹਾਂ ਹੋਇਆ। ਉੱਥੇ ਹੀ ਉਹ ਬਜ਼ੁਰਗ ਦਾ ਕੋਠਾ ਸੀਗਾ, ਛੱਪਰਾ ਜਿਹਾ ਸੀ, ਝੁੱਗੀ, ਜਿੱਥੇ ਮੈਂ ਜਾਂਦਾ ਸੀ।
ਅੱਛਾ ਅੱਛਾ ਅੱਛਾ।
ਇੱਥੋਂ ਕਣਕ ਕੁਣਕ ਵੱਢਦਿਆਂ ਮੇਰੀ ਉੱਥੇ ਪਾਣੀ ਪੂਣੀ ਲੈਣ ਜਾਂਦਾ ਹੁੰਦਾ ਸੀ।
ਹੂੰ। Sanwal Dhami ਹੁਣ ਅੱਗੇ ਕੀ ਕਰਨ ਜਾ ਰਹੇ ਆ?
ਜੌਬ ਮੇਰੀ ਥੋੜ੍ਹੀ ਰਹਿ ਗਈ ਜੀ, ਤਿੰਨ ਕੁ ਸਾਲ ਦੀ, ਦੋ ਤਿੰਨ ਸਾਲ ਦੀ ਰਹਿ ਗਈ ਆ।
ਹਾਂਜੀ
ਉਸ ਤੋਂ ਬਾਅਦ ਮੇਰੇ ਨਾ ਜਿਹੜੇ ਪਲਾਨ ਆ,
ਹਾਂਜੀ।
ਉਹ ਘਰ ਬੈਠਣ ਦੇ ਨਹੀਂ ਹੈਗੇ।
ਅੱਛਾ ਜੀ।
ਥੋੜ੍ਹੀ ਬਹੁਤ ਖੇਤੀ ਨੂੰ ਵਧਾਊਂਗਾ ਮੈਂ, ਉਹ ਵੀ ਫਲਦਾਰ ਬੂਟੇ।
ਉਹ ਤਾਂ ਦੇਖ ਹੀ ਲਿਆ ਜੀ ਤੁਸੀਂ, ਕੁਦਰਤ ਨੂੰ ਪਿਆਰ ਕਰਦੇ ਹੋ ਤੇ ਫਰੂਟ ਵਗੈਰਾ।
ਹਾਂਜੀ ਹਾਂਜੀ, ਜਿਵੇਂ ਮੇਰੇ ਇੱਕ ਪੁਰਾਣੇ ਰਿਟਾਇਰਡ ਹੋਏ ਮੇਰੇ ਪ੍ਰੋਫੈਸਰ ਜਿਨ੍ਹਾਂ ਤੋਂ ਮੈਂ ਪੜ੍ਹਿਆ ਸੀ, ਉਹ ਮੈਨੂੰ ਮਿਲਣ ਆਏ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਸਰ ਮੈਂ ਖੇਤੀ ਸ਼ੁਰੂ ਕੀਤੀ ਆ।
ਹੂੰ। ਅੱਛਾ ਜੀ।
ਕਹਿੰਦਾ ਯਾਰ ਤੇਰਾ ਅਸਲੀ ਕੰਮ ਹੀ ਇਹ ਆ, ਤੇਰੇ ਅੰਦਰ ਤਾਂ ਕਹਿੰਦਾ ਕਿਸਾਨ ਆ ਨਾ, ਤੂੰ ਪੜ੍ਹ ਲਿਖ ਕੇ ਬਣ ਗਿਆ ਜੋ ਮਰਜ਼ੀ, ਤੇ ਕਹਿੰਦਾ ਠੀਕ ਆ, ਤੇਰੇ ਵਿੱਚ ਕਾਮਯਾਬ ਹੋਊਗਾ।
ਹਾਂਜੀ। ਹਾਂ, ਬਿਲਕੁਲ। ਹੂੰ ਹੂੰ।
ਸੋ ਮੇਰਾ ਇਹ ਆ ਵੀ ਮੈਂ ਇੱਥੇ ਵੀ ਕੋਈ ਬਹੁਤ ਕੈਮੀਕਲ ਨਹੀਂ ਵਰਤਦਾ ਤੇ ਅਗਾਂਹ ਵੀ ਨਹੀਂ ਵਰਤਣੇ।
ਅੱਛਾ ਜੀ।
ਮੁਨਾਫਾ ਮੇਰੇ ਦਿਮਾਗ 'ਚ ਨਹੀਂ ਹੈਗਾ, ਮੁਨਾਫਾ ਨਹੀਂ ਮੈਂ ਰੱਖਦਾ।
ਹਾਂ।
ਜ਼ਿੰਦਗੀ ਮੈਂ ਮੁਸਾਫਰਾਂ ਵਾਂਗ ਜਿਊਣੀ ਚਾਹੁੰਦਾ। ਇੱਕ ਤਾਂ ਮੈਂ ਖੇਤੀ ਨੂੰ ਥੋੜ੍ਹਾ ਜਿਹਾ ਵਧਾਊਂਗਾ, ਫਲਦਾਰ ਬੂਟੇ।
ਤੇ ਇਹ ਸਫ ਇਸ ਮੁਸਾਫਰ ਨੇ ਲਹਿੰਦੇ ਪੰਜਾਬ ਦਾ ਸਫ਼ਰ ਕਰਨਾ?
ਹਾਂ ਹਾਂ, ਲਹਿੰਦਾ ਪੰਜਾਬ ਤਾਂ ਜੀ ਐ ਵੇਖਣਾ ਆ ਕਿ ਪਿੰਡਾਂ 'ਚ ਜਾ ਕੇ ਵੀ ਕਿਹੜੇ ਪਿੰਡੋਂ ਆਏ ਆ।
ਹਾਂ। ਅੱਛਾ,
ਮਤਲਬ ਮੈਂ ਪਿੰਡਾਂ 'ਚ ਬੈਠੇ ਜਿਹੜੇ ਆਮ ਲੋਕ ਆ ਉਹਨਾਂ 'ਚ ਵਿਚਰਨਾ ਚਾਹੁੰਦਾ।
ਫਿਰ ਛੇਤੀ ਜਾਇਓ, ਕਿਉਂਕਿ ਜਿਹੜੇ ਬਜ਼ੁਰਗ ਆ ਨਾ, ਬਜ਼ੁਰਗ ਜਾ ਰਹੇ ਆ ਤੇ ਨਵੀਂ ਪੀੜ੍ਹੀ ਆਪਣੇ ਵਰਗੀ ਹੁੰਦੀ ਜਾ ਰਹੀ ਹੈ।
ਹਾਂ ਨਹੀਂ ਬਿਲਕੁਲ ਬਿਲਕੁਲ ਜੀ, ਮੈਂ ਮੈਂ ਵੀ ਚਾਹੁੰਦਾ ਹਾਂ ਕਿ ਮੈਨੂੰ ਇਸ ਤਰ੍ਹਾਂ ਦਾ ਵੀਜ਼ਾ ਮਿਲੇ, ਮੈਂ ਕਿਸੇ ਵੀ ਸ਼ਹਿਰ ਜਾ ਸਕਾਂ।
ਹਾਂਜੀ।
ਸ਼ਹਿਰ ਨਾਲੋਂ ਜ਼ਿਆਦਾ ਮੈਨੂੰ ਪਿੰਡਾਂ ਦੇ ਵਿੱਚ ਜਾਣਾ, ਮੈਨੂੰ ਮੋਹ ਜ਼ਿਆਦਾ ਆ ਪਿੰਡਾਂ ਨਾਲ।
ਸਰ, ਤੁਹਾਡੇ ਵਰਗੀਆਂ ਰੂਹਾਂ ਨੂੰ ਵੀਜ਼ਾ ਮਿਲ ਜਾਣਾ ਹੈ, ਕਿਉਂਕਿ ਲੋਕ ਤੁਹਾਨੂੰ ਦੇਖਦੇ ਆ, ਤੁਹਾਡੇ ਕੰਮ ਨੂੰ ਦੇਖਦੇ ਆ, ਤੁਹਾਡੀ ਐਜੂਕੇਸ਼ਨ ਨੂੰ ਸਭ ਜੱਜ ਕਰਦੇ ਆ, ਤੇ ਜਿਹੜੇ ਤੁਸੀਂ ਕੰਮ ਨੂੰ ਲੱਗੇ ਹੋਏ ਹੋ, ਆਪਦੀ ਜੌਬ ਦੇ ਵਿੱਚੋਂ ਟਾਈਮ ਕੱਢ ਕੇ ਬਜ਼ੁਰਗਾਂ ਨਾਲ ਮਿਲਣਾ, ਤਾਂ ਵੀਜ਼ਾ ਵੀ ਮਿਲ ਜੂਗਾ।
ਜੀ ਜੀ ਹਾਂ ਦੇਖਦੇ ਆ, ਨਹੀਂ ਠੀਕ ਹੈ, ਬਿਲਕੁਲ ਮਿਲੂਗਾ ਮਿਲੂਗਾ ਵੀਜ਼ਾ ਮਿਲੂਗਾ ਜੀ।
ਹਾਂਜੀ, ਤੇ ਤੁਸੀਂ ਜ਼ਰੂਰ ਜਾਏ। ਹਾਂਜੀ ਹਾਂਜੀ
ਤੇ ਕਿਉਂਕਿ ਅਸੀਂ ਵੀ ਕਿਸੇ ਵੀ ਦੇਸ਼ 'ਚ ਜਾਈਏ, ਜਿਹੜੇ ਉਹਦੇ ਕਾਨੂੰਨ ਆ ਉਹਨੂੰ ਮੰਨਣ ਵਾਲੇ ਬੰਦੇ ਆ ਜੀ, ਮੰਨਣ ਵਾਲੇ ਬੰਦੇ ਆ, ਪਿਆਰ ਕਰਨ ਵਾਲੇ ਬੰਦੇ ਆ।
ਹਾਂਜੀ, ਬਿਲਕੁਲ ਬਿਲਕੁਲ ਸਰ।
ਨਫ਼ਰਤ ਨਾਂ ਦੀ ਕੋਈ ਚੀਜ਼ ਨਹੀਂ, ਯਾਨੀ ਕਿ ਉਹ ਦੁਕਾਨ ਆ ਸਾਡਾ ਦਿਲ ਜਿੱਥੇ ਨਫ਼ਰਤ ਨਹੀਂ ਵਿਕਦੀ, ਨਾ ਹੀ ਵੇਚਣੀ ਆ, ਸਾਡਾ ਇਹ ਧੰਦਾ ਨਹੀਂ ਹੈਗਾ।
ਮੈਂ ਵੀ ਉੱਧਰ ਜਾ ਕੇ ਸਰ ਇਹੀ ਗੱਲ ਕਹੀ ਹੈ ਵੀ ਯਾਰ ਜਿਹੜੇ ਚੰਗੇ ਬੰਦੇ ਨੇ ਨਾ, ਉਹ ਸਭ ਨੂੰ ਪਤਾ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਨਾ ਬਿਲਕੁਲ
ਉਹ ਸਾਡੀਆਂ ਸਰਕਾਰਾਂ ਨੂੰ, ਸਾਡੀਆਂ ਦੂਜੀਆਂ ਤੀਜੀਆਂ ਜੋ ਸਾਨੂੰ ਵਾਚ ਕਰਦੀਆਂ, ਉਹਨਾਂ ਸਭ ਨੂੰ ਪਤਾ ਹੁੰਦਾ ਵੀ ਆਹ ਬੰਦਾ ਕਿਹੜੀ ਤਬੀਅਤ ਦਾ ਮਾਲਕ ਆ।
ਜੀ,
ਤਾਂ ਉਹਨਾਂ ਲੋਕਾਂ ਨੂੰ ਜਿਹੜੇ ਉੱਧਰ ਬੈਠੇ, ਉਹਨਾਂ ਨੂੰ ਇੱਧਰ ਆਉਣ ਦਿਓ ਯਾਰ, ਇੱਧਰਲੇ ਨੂੰ ਉੱਧਰ ਜਾਣ ਦਿਓ, ਤੁਸੀਂ ਆਪਦੇ ਕੰਮ ਕਰੀ ਜਾਓ।
ਪਤਾ ਬਿਲਕੁਲ। ਤੇ ਮੈਂ ਤੇ ਕਦੀ ਆਪਣੇ ਦੇਸ਼ ਨੂੰ ਵੀ ਮਾੜਾ ਨਹੀਂ ਕਿਹਾ, ਨਾ ਹੀ ਕਹਿਣਾ ਚਾਹੂੰਗਾ।
ਨਾ ਬਿਲਕੁਲ ਜੀ, ਦੇਸ਼ ਨੂੰ ਕਿਉਂ ਮਾੜਾ।
ਦੇਖੋ ਅਸੀਂ ਦੇਸ਼ 'ਚ ਰਹਿੰਦੇ ਹਾਂ, ਇਹਨੂੰ ਪਿਆਰ ਕਰਦੇ ਹਾਂ, ਪਰ ਇਹਨੂੰ ਪਿਆਰ ਕਰਨ ਦਾ ਜਿਹੜਾ ਸਬੂਤ ਆ ਅਸੀਂ ਕਿਸੇ ਨੂੰ ਨਫ਼ਰਤ ਕਰਕੇ ਨਹੀਂ ਦੇ ਸਕਦੇ।
ਹਾਂ ਹਾਂ, ਬਿਲਕੁਲ ਸਰ, ਬਿਲਕੁਲ।
ਜਿਵੇਂ ਮੈਂ ਪੰਜਾਬੀ ਭਾਸ਼ਾ ਬਾਰੇ ਵੀ ਕਹਿੰਦਾ ਹੁੰਦਾ, ਮੈਂ ਪੰਜਾਬੀ ਆਪਣੀ ਬੋਲੀ ਨਾਲ ਬਹੁਤ ਮੋਹ ਕਰਦਾ, ਪਰ ਮੈਂ ਇਹ ਜ਼ਰੂਰੀ ਨਹੀਂ ਕਿ ਮੈਂ ਦੱਸਾਂ ਕਿ ਮੈਂ ਇਹਨੂੰ ਨਫ਼ਰਤ ਕਰਦਾ, ਮੈਂ ਉਹਨੂੰ ਨਫ਼ਰਤ ਕਰਦਾ।
ਹਾਂ। ਹੂੰ
ਸੋ ਇਸੇ ਕਰਕੇ ਆ ਇਹ ਸਫ਼ਰ ਜਿਹੜਾ ਫਿਊਚਰ ਦੇ ਵਿੱਚ ਮੇਰਾ ਹੋਊਗਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੇਰਾ ਸਫ਼ਰ ਹੋਊਗਾ, ਮੈਂ ਪਿੰਡਾਂ 'ਚ ਜਾ ਕੇ ਆਮ ਲੋਕਾਂ ਨੂੰ ਮਿਲਣਾ ਚਾਹੂੰਗਾ।
ਹੂੰ। ਉਹ ਪੁਰਾਣਾ ਪੰਜਾਬ ਦੇਖਣਾ ਚਾਹੁੰਦੇ ਆ।
ਹਾਂ, ਉਹ ਪਿੰਡਾਂ ਉੱਥੇ ਹੈਗਾ ਜਿਹੜਾ ਅਸੀਂ ਬਜ਼ੁਰਗਾਂ ਕੋਲੋਂ ਸੁਣਿਆ ਨਾ ਜੀ, ਜੇ ਬਚਦਾ ਤੇ ਉੱਥੇ ਹੀ ਬਚਦਾ।
ਅਜੇ ਹੈਗਾ ਸਰ ਉੱਧਰ? ਉੱਥੇ ਹੈਗਾ। ਹੂੰ। ਸਹੀ ਗੱਲ ਹੈ।
ਸੋ ਉਹਦੇ ਦਰਸ਼ਨ ਕਰਨੇ ਆ ਜੀ, ਆਮ ਲੋਕਾਂ ਨੂੰ ਮਿਲਣਾ, ਜਿੱਥੇ ਸਾਡੇ ਲੋਕ ਗਏ, ਕਿਵੇਂ ਗਏ, ਕਿਵੇਂ ਬੈਠੇ ਆ ਉਹ, ਕਿਵੇਂ ਉਹਨਾਂ ਦੇ ਅੰਦਰ ਹਾਲੇ ਵੀ ਹੁਸ਼ਿਆਰਪੁਰ, ਜਲੰਧਰ, ਫਿਰੋਜ਼ਪੁਰ, ਅੰਮ੍ਰਿਤਸਰ ਕਿੰਨਾ ਕੁ ਬਚਦਾ ਇਹ ਸਾਰਾ ਕੁਛ।
ਹੂੰ ਹੂੰ। ਹਾਂ, ਬਿਲਕੁਲ ਜੀ।
ਤੇ ਇੱਧਰ ਚੜ੍ਹਦੇ ਪੰਜਾਬ ਦੇ ਵਿੱਚ ਵੀ ਮੇਰਾ ਨਾ ਜੀ ਘਰ ਬੈਠਣ ਦਾ ਇਰਾਦਾ ਨੀਗਾ।
ਹੂੰ ਹੂੰ।
ਪਿੰਡਾਂ ਬਾਰੇ
ਅੱਛਾ ਜੀ।
ਮੈਂ ਬਹੁਤ ਡੂੰਘੀ ਜਾਣਕਾਰੀ ਜਿਹੜੀ ਉਹ ਰਿਕਾਰਡ ਕਰਨਾ ਚਾਹੁੰਦਾ, ਵੀਡੀਓ ਦੀ ਸ਼ਕਲ 'ਚ ਵੀ ਤੇ ਲਿਖਤ ਦੀ ਪੱਧਰ ਤੇ।
ਹਾਂਜੀ। ਨਹੀਂ, ਅੱਜ ਕੱਲ੍ਹ ਤਾਂ ਆਪਣੇ ਕੋਲ ਆ ਗਿਆ ਸੋਸ਼ਲ ਮੀਡੀਆ ਦਾ ਜਿਹੜਾ ਉਹ, ਕਿਉਂਕਿ ਮੋਬਾਈਲ ਆ ਗਿਆ ਆਪਣੇ ਹੱਥ 'ਚ, ਉਹਨੇ ਸਾਨੂੰ ਹੋਰ ਸੌਖਾ ਕਰਤਾ।
ਹਾਂ ਹਾਂਜੀ, ਮਤਲਬ ਬਿਲਕੁਲ ਅਸਲੀ ਕੰਮ ਮੇਰਾ ਸ਼ੁਰੂ ਹੋਣਾ ਜੀ ਰਿਟਾਇਰਮੈਂਟ ਤੋਂ ਬਾਅਦ।
ਹੂੰ ਹੂੰ
ਇਹ ਮੈਂ ਜਿੰਨਾ ਵੀ ਕੰਮ ਕੀਤਾ, ਇਹ 'ਚ ਮੈਂ ਇਹ ਨਹੀਂ ਕਿ ਮੈਂ, ਮੇਰੇ ਵਿਦਿਆਰਥੀ ਵੀ ਸੁਣਨਗੇ, ਮੈਂ ਕਿਸੇ ਦਾ ਨੁਕਸਾਨ ਕੀਤਾ, ਉਹ ਮੈਨੂੰ ਜਾਣਦੇ ਆ ਕਿ ਮੈਂ ਕਦੀ ਕਿਸੇ ਦੀ ਕੋਈ ਕਲਾਸ ਛੱਡੀ ਹੋਵੇ, ਸਿਲੇਬਸ ਛੱਡਿਆ ਹੋਵੇ, ਕੋਈ ਇੱਕ ਵੀ ਵਿਦਿਆਰਥੀ ਨਹੀਂ ਕਹਿ ਸਕਦਾ।
ਹੂੰ ਹੂੰ
ਮੈਂ ਤਰਜੀਹ ਤੇ ਆਪਣੀ ਜਿੱਥੋਂ ਮੈਨੂੰ ਤਨਖਾਹ ਮਿਲਦੀ ਆ ਹਮੇਸ਼ਾ ਉਹਨੂੰ ਦਿੱਤੀ ਆ।
ਹੂੰ
ਜਿਹੜੀ ਛੁੱਟੀ ਆ ਨਾ ਜੀ, ਉਹ ਮੈਂ ਲੇਖੇ ਲਾਈ ਬਜ਼ੁਰਗਾਂ ਦੇ, ਜਾਂ ਕਹਿ ਲਓ ਪੰਜਾਬ ਦੇ ਲੇਖੇ ਲਾਈ ਆ।
ਕਿਆ ਬਾਤ ਹੈ
ਤੇ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਮਰਨ ਦੇ ਵਕਤ ਮੈਂ ਪਿਛਲੀ ਜ਼ਿੰਦਗੀ ਬਾਰੇ ਸੋਚਣਾ ਨਾ, ਤੇ ਮੈਨੂੰ ਇਸ ਗੱਲ ਦੀ ਸੰਤੁਸ਼ਟੀ ਹੋਣੀ ਆ ਕਿ ਮੈਂ ਘਰ ਨਹੀਂ ਸੀ ਬੈਠਾ ਰਿਹਾ, ਮੈਂ ਲੋਕਾਂ 'ਚ ਵਿਚਰਿਆ ਸੀ, ਮੈਂ ਲੋਕਾਂ ਨੂੰ ਪਿਆਰ ਕੀਤਾ, ਮੈਂ ਲੋਕਾਂ ਨੂੰ ਮਿਲਿਆ, ਉਹਨਾਂ ਦੇ ਦਿਲ ਦਿਮਾਗ ਦੇ ਵਿੱਚ ਜੋ ਚੱਲਦਾ ਆ ਉਹਨੂੰ ਰਿਕਾਰਡ ਕੀਤਾ।
ਸਰ। ਸਾਡੀ ਵੀ ਇਹੀ ਦੁਆ ਕਿ ਤੁਸੀਂ ਬਹੁਤ ਸੋਹਣੇ ਟਰੈਕ ਤੇ ਹੋ, ਬੜਾ ਵਧੀਆ ਕੰਮ ਕਰ ਰਹੇ ਹੋ ਤੇ ਤੁਹਾਡੇ ਵਰਗੀ ਸ਼ਖਸੀਅਤ ਨੂੰ ਮਿਲ ਕੇ ਮੈਨੂੰ ਬੜੀ ਖੁਸ਼ੀ ਹੋਈ।
ਨਹੀਂ, ਕੋਈ ਚੱਕਰ ਨਹੀਂ ਦਾ, ਬਹੁਤ ਮਿਹਰਬਾਨੀ।
ਸੋ ਦੋਸਤੋ, Sanwal Dhami, ਜਿਨ੍ਹਾਂ ਨੂੰ ਤੁਸੀਂ ਅਕਸਰ ਹੀ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਹੋਏ YouTube, Facebook ਤੇ ਦੇਖਿਆ ਆ, ਅੱਜ ਹੁਸ਼ਿਆਰਪੁਰ ਚ ਆ ਕੇ ਸਿੰਗੜੀ ਵਾਲਾ ਸਿੰਗੜੀ ਵਾਲਾ ਪਿੰਡ ਦੇ ਵਿੱਚ ਉਹਨਾਂ ਦੇ ਘਰ ਆ ਕੇ ਨਾ ਨਜ਼ਾਰਾ ਤਾਂ ਇਹ ਆਇਆ ਕਿ ਸਰਦਾਰ ਸਾਹਿਬ ਨੇ ਖੇਤ 'ਚ ਘਰ ਬਣਾਇਆ ਤੇ ਖੇਤ ਦੇ ਵਿੱਚ ਤੁਸੀਂ ਦੇਖਦੇ ਹੀ ਹੋ ਫਰੂਟ ਵੀ ਲੱਗੇ ਨੇ, ਠੀਕ ਆ, ਸਾਈਡਾਂ ਤੇ ਪਪੂਲਰ ਵੀ ਨੇ, ਖੇਤੀ ਵੀ ਆਪਦੀ ਆ, ਆਰਗੈਨਿਕ ਖੇਤੀ ਆ ਤੇ ਸ਼ਾਂਤੀ ਬਹੁਤ ਆ। ਇਹੋ ਜਿਹੇ ਲੋਕ ਨਾ ਸ਼ਾਂਤੀ ਭਾਲਦੇ ਹੁੰਦੇ ਆ, ਜਿਹੜੇ ਕਵੀ ਹੋਣ, ਚੰਗੇ ਪੜ੍ਹੇ ਲਿਖੇ ਲੋਕ, ਜਿਹੜੇ ਦੁਨੀਆ ਤੋਂ ਵੱਖ, ਇੱਕ ਵੱਖਰਾ ਉਹਨਾਂ ਦਾ ਰਾਹ ਹੁੰਦਾ। ਤੇ ਵੈਸੇ ਵੀ ਸਰ ਜਿਹੜੇ ਹੈਗੇ ਆ ਉਹ ਆਪਦੇ ਕੀਮਤੀ ਸਮਾਂ ਜਿਹੜਾ ਹੁੰਦਾ, ਜਿਹੜੇ ਪ੍ਰੋਫੈਸ਼ਨਲ, ਜਿਹੜੇ ਨੌਕਰੀ ਪੇਸ਼ਾ ਲੋਕ ਆ, ਉਹਨਾਂ ਦਾ ਕੀਮਤੀ ਸਮਾਂ ਹੁੰਦਾ ਛੁੱਟੀ ਵਾਲਾ ਦਿਨ, ਪਰ ਜਿਵੇਂ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣਿਆ ਕਿ ਉਹ ਛੁੱਟੀ ਵਾਲੇ ਦਿਨ ਨੂੰ ਵੀ ਬਜ਼ੁਰਗਾਂ ਦੇ ਲੇਖੇ ਲਾਉਂਦੇ ਆ। ਸੋ ਮੇਰੀ ਇਹ ਦੁਆ ਆ ਕਿ ਸਰ ਹੋਰ ਇਸ ਪਾਸੇ ਚੱਲਣ ਤਾਂ ਕਿ ਜਿਹੜੇ ਬਜ਼ੁਰਗ ਰਹਿ ਗਏ ਨਾ, ਉਹਨਾਂ ਨੂੰ ਵੀ ਆਪਾਂ ਜਿਹੜਾ ਉਹ ਸਕਰੀਨ ਤੇ ਲੈ ਕੇ ਆਈਏ, ਉਹਨਾਂ ਦੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ। ਸੋ ਮੈਨੂੰ ਇੱਥੇ ਆ ਕੇ ਬੜੀ ਖੁਸ਼ੀ ਹੋਈ ਹੈ ਤੇ ਤੁਸੀਂ ਜ਼ਰੂਰ ਦੱਸਿਓ ਕਿ ਸਰ ਦੇ ਨਾਲ, Sanwal Dhami ਹੋਣਾਂ ਦੇ ਨਾਲ ਸਾਡਾ ਮੇਲ ਗੱਲਬਾਤ ਤੁਹਾਨੂੰ ਕਿਵੇਂ ਲੱਗੀ। ਤੁਹਾਡੇ ਕਮੈਂਟਾਂ ਦੇ ਜ਼ਰੀਏ ਸਾਨੂੰ ਪੂਰਾ ਇੰਤਜ਼ਾਰ ਹੈ ਕਿ ਸਾਡੀ ਇਸ ਗੱਲਬਾਤ ਦਾ ਤੁਸੀਂ ਕੀ ਨਿਚੋੜ ਕੱਢਿਆ।